ਤੇ ਇੱਥੇ ਤੋਂ ਨਾ ਜੇ ਗੱਲ ਕਰ ਲਾਂ ਮੈਂ, ਤੁਸੀਂ ਇਹਦੀ ਲੰਬਾਈ ਲੰਬੂਈ ਦੇਖ ਸਕਦੇ ਹੋ, ਕੈਮਰੇ 'ਚ ਪੂਰਾ ਪੂਰਾ ਹੀ ਆਉਂਦਾ ਬਾਈ। ਚਲਾ ਦਿਓ ਜੀ, ਚਲਾ ਦਿਓ ਇਹਨੂੰ। ਤੇ ਉਮਰ ਬਾਈ ਨੇ ਤੁਹਾਨੂੰ ਇਹਦੀ ਦੱਸਤੀ ਤੇ ਰੇਟ ਵੀ ਬਾਈ ਕਹਿੰਦਾ ਯਾਰ ਕੋਈ ਬਾਹਲਾ ਜ਼ਿਆਦਾ ਪੱਥਰ ਨਹੀਂ ਆਪਾਂ ਧਰਦੇ, ਜੈਨੂਅਨ ਰੇਟ 'ਚ ਹੀ ਦੇ ਦਾਂਗੇ। ਤੇ ਮੇਨ ਗੱਲ ਆ ਨਾ ਜਿਹੜੀ ਰਿਕਾਰਡ ਵਾਲਾ ਝੋਟਾ, ਇਹਦੀ ਮਦਰ ਦੀ ਜਿਹੜੀ ਚਵਾਈ ਆ ਉਹ ਬਾਈ ਕਹਿੰਦਾ ਆਉਣੀ ਆ ਛੇਤੀ, ਉਹਦੀ ਚਵਾਈ ਹੋਊਗੀ ਤੇ ਉਹਦੀ ਵੀਡੀਓ ਕਲਿੱਪ ਵੀ ਆਪਾਂ ਕੋਸ਼ਿਸ਼ ਕਰਾਂਗੇ ਬਾਈ ਤੋਂ ਲੈ ਕੇ ਨਾਲ ਲਾ ਦਈਏ। ਮੋੜ ਲਓ ਜੀ ਇਹਨੂੰ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਆ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਅੱਜ ਦੀ ਵੀਡੀਓ 'ਚ ਸੱਜਣੋ ਤੁਹਾਨੂੰ ਆਪਾਂ ਇੱਕ ਬੁੱਲ ਦਿਖਾਵਾਂਗੇ ਤੇ ਦਿਖਾਵਾਂਗੇ ਵੀ ਨਾ, ਮੰਨ ਲਓ ਵੀ ਪ੍ਰੋਜਨੀ ਟੈਸਟਡ ਹੋਣ ਵਾਲਾ ਬੁੱਲ ਹੀ ਆ ਤਕਰੀਬਨ ਤਕਰੀਬਨ। ਉਹਦੀ ਝੋਟੀ ਵੀ ਬਾਈ ਕੋਲ ਘਰੇ ਖੜੀ ਆ। ਤੇ ਜੇ ਗੱਲ ਕਰ ਲਾਂ ਸੱਜਣੋ, ਇਸ ਪਿੰਡ 'ਚ ਵੀ ਉਹਦੇ ਬੱਚੇ ਕਈ ਆਏ ਨੇ, ਉਹ ਬਾਈ ਦਿਖਾ ਵੀ ਦੇਊਗਾ ਜੇ ਕੋਈ ਸੱਜਣਾ ਦੇਖਣ ਦੀ ਇੱਛਾ ਰੱਖੂਗਾ। ਤੇ ਮੇਨ ਗੱਲ ਆ ਜਿਹੜੀ ਬੁੱਲ ਦੀ ਮਦਰ ਆ ਉਹ ਵੀ ਇਸੇ ਪਿੰਡ 'ਚ ਹੀ ਖੜੀ ਆ। ਉਹ ਬਾਈ ਜਿਹੜਾ ਭਿੰਦੀ ਸਿੱਧੂ ਦਾ ਸਾਲਾ ਬਾਈ, ਜਿਹੜੇ ਸੱਜਣ ਜਾਣਦੇ ਨੇ ਨਾ ਯਾਰ ਉਹ ਬਾਈ ਨੂੰ ਜਾਣਦੇ ਵੀ ਹੋਣਗੇ ਆਦਮਪੁਰ ਵਾਲੇ ਦਵਿੰਦਰ ਨੂੰ, ਕਿਉਂਕਿ ਉਹ ਵੀ ਚੰਗੇ ਜਾਨਵਰ ਰੱਖਣ ਦਾ ਸ਼ੌਕੀਨ ਆ। ਇਹਦੀ ਜਿਹੜੀ ਮਦਰ ਆ ਬਾਈ ਦਵਿੰਦਰ ਕੋਲ ਖੜੀ ਆ ਤੇ ਐਸ ਸੂਏ ਮੇਰਾ ਖਿਆਲ ਆ ਬਾਈ ਦੇ ਦੱਸਣ ਮੁਤਾਬਕ ਨਾ ਉਹਦੀ ਕਹਿੰਦਾ ਲਾਈਵ ਮਿਲਕਿੰਗ ਵੀ ਹੋਊਗੀ। ਚੰਗੇ ਰਿਕਾਰਡ ਵਾਲੀ ਮੱਝ ਆ, 20 ਪਲੱਸ ਵਾਲੀ ਮੱਝ ਆ ਜਿਹੜੀ ਦਾ ਇਹ ਬੱਚਾ ਤੁਹਾਨੂੰ ਮੈਂ ਦਿਖਾਊਂਗਾ। ਤੇ ਬਾਕੀ ਡਿਟੇਲ ਸਾਰੀ ਸੱਜਣੋਂ ਬਾਈ ਨੂੰ ਪੁੱਛਾਂਗੇ ਤੇ ਰੇਟ ਬਾਰੇ ਵੀ ਬਾਈ ਨਾਲ ਗੱਲਬਾਤ ਕਰਾਂਗੇ ਤੇ ਤੋਰ ਕੇ ਦਿਖਾਵਾਂਗੇ। ਜਿਹੜੀ ਇਹਦੀ ਝੋਟੀ ਬਾਈ ਦੇ ਘਰੇ ਇੱਕ ਆਈ ਹੋਈ ਆ ਉਹ ਵੀ ਮੈਂ ਤੁਹਾਨੂੰ ਬਰੀਕੀ ਨਾਲ ਤੋਰ ਕੇ ਹਰੇਕ ਪੱਖ ਤੋਂ ਤੁਹਾਨੂੰ ਮੈਂ ਦਿਖਾ ਦੂੰਗਾ ਉਹ ਵੀ। ਤੇ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਆਜੋ ਜੀ। ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਹੈ ਬਾਈ।
ਆ ਜਾ ਉਰਾਂ ਨੂੰ ਆ ਜਾ, ਡਰਦਾ ਕਾਹਨੂੰ ਆ? ਨਾਮ ਕੀ ਆ?
ਗੁਰਪ੍ਰੀਤ ਆ ਜੀ।
ਨਾਮ ਗੁਰਪ੍ਰੀਤ, ਪਿੰਡ ਆਦਮਪੁਰਾ।
ਆਦਮਪੁਰਾ ਜੀ।
ਓਏ ਇਹਨੂੰ ਵੀ ਕਰ ਲੈ ਨਾਲ, ਆ ਜਾ ਆੜੀ ਤੂੰ ਵੀ ਆ ਜਾ। ਤੇਰਾ ਨਾਮ ਵੀ ਦੱਸ ਦੇ ਕੀ ਆ? ਹੈ ਹੈ ਆ ਗੋਦੀ ਚੜ ਜਾਊਗਾ ਮੇਰੀ। ਕੀ ਨਾਮ ਆ ਤੇਰਾ ਦੱਸ ਦੇ ਫਿਰ। ਦਿਲਪ੍ਰੀਤ। ਅੱਛਾ ਦਿਲਪ੍ਰੀਤ, ਕਿੰਨਾ ਕੁ ਸ਼ੌਂਕ ਆ ਦਿਲਪ੍ਰੀਤ ਮੱਝਾਂ ਦਾ ਫਿਰ? ਹੈ ਓਏ ਵਾਧੂ ਸ਼ੌਂਕ ਆ, ਖੋਲ ਲੈ ਨਾ ਮੱਝ ਮੁੱਝ। ਲੈ ਸੱਜਣੋ ਉਹੀ ਗੱਲ ਆ ਵੀ ਜਿਹੜੇ ਘਰ 'ਚ ਜਿਵੇਂ ਜਾਨਵਰ ਪਾਲਣ ਦੇ ਸ਼ੌਕੀਨ ਨੇ ਬਾਈ, ਉੱਥੇ ਬੱਚੇ ਜਾਨਵਰਾਂ 'ਚ ਉਹਨਾਂ ਦਾ ਮੋਹ ਪਊਗਾ। ਜਿਹੜੇ ਘਰ 'ਚ ਯਾਰ ਕੋਈ ਗਲਤ ਆਪਾਂ ਕਹਿ ਦਿੰਦੇ ਆਦਤ ਵੱਡਿਆਂ ਨੂੰ ਹੋਊਗੀ, ਉਹੀ ਬਾਈ ਬੱਚਿਆਂ ਨੂੰ ਵੀ ਜਾਂਦੀ ਆ, ਹਨਾ?
ਸਹੀ ਗੱਲ ਆ ਬਾਈ। ਹਾਂ।
ਤੇ ਇਹ ਜਿਹੜਾ ਬੁੱਲ ਆ ਆਪਣੇ ਕੋਲੇ, ਤਰਸਾ ਇੱਧਰ ਮਾਰ ਦੇ ਕੈਮਰਾ, ਇਹਦੀ ਬਾਡੀ ਬੂਡੀ ਦਿਖਾ ਦੇ, ਲੰਬਾਈ ਲੰਬੂਈ। ਇਹਦੀ ਉਮਰ ਕਿੰਨੀ ਕਾ?
ਇਹ 4.5 ਸਾਲਾਂ ਦਾ ਹੋ ਗਿਆ ਬਾਈ।
4.5 ਸਾਲ ਦਾ ਹੋ ਗਿਆ, ਮੇਰਾ ਖਿਆਲ ਆ ਦੰਦਾਂ ਚੋਂ ਭਰ ਗਿਆ ਹੁਣ।
ਦੰਦਾਂ ਚੋਂ 6 ਦੰਦ ਹੋ ਗਿਆ ਇਹ।
6 ਦੰਦ ਹੋ ਗਿਆ।
ਅੱਠਵੇਂ ਚੱਕੇ ਪਿਆ।
ਅੱਛਾ, ਅੱਠਵੇਂ ਹਜੇ ਚੱਕੇ ਨੇ, 6 ਦੰਦ ਆ ਸੱਜਣੋ। ਠੰਡਾ ਸੀਲ ਕਿਵੇਂ ਆ ਇਹ?
ਬਾਹਲਾ ਠੰਡਾ ਬਾਈ ਯਾਰ।
ਅੱਛਾ ਠੰਡਾ ਸੀਲ ਆ। ਬਾਕੀ ਇਹਦੇ ਕੱਦ ਦਾ ਅੰਦਾਜ਼ਾ ਇੱਥੇ ਤੋਂ ਦਿਖਾ ਦੀ ਤਰਸੋ, ਇਹ ਨੇੜੇ ਲਾ ਕੇ। ਕੱਦ ਕੁੱਦ ਤਾਂ ਇਹਦਾ ਮੇਰੇ ਤੋਂ ਵੀ ਡਬਲ ਆ, ਕਿਉਂਕਿ ਹਲੇ ਇਹਨੇ ਕੱਦ ਕਾਠ ਹੋਰ ਕਰਨਾ। ਤੇ ਬਾਕੀ ਯਾਰ ਲੰਬਾਈ ਲੰਬੂਈ ਦਾ ਤਾਂ ਕੋਈ ਲੇਖਾ ਹੀ ਨਹੀਂ ਇਹਦਾ, ਕਿਉਂਕਿ ਪੂਰੇ ਫੁੱਲ ਵੱਡੇ ਕੱਦ ਕਾਠ ਚ ਆ। ਜਿਵੇਂ ਮੈਂ ਮੱਝ ਕਹਿਣਾ ਹੁੰਦਾ ਵੀ ਤੁਹਾਨੂੰ ਟਰੱਕ ਜਿੱਡੀ ਮੱਝ ਆ, ਇਹ ਰੇਲ ਦੇ ਡੱਬੇ ਜਿੱਡਾ ਝੋਟਾ ਸੱਜਣੋ। ਤੇ ਰੰਗ ਵੀ ਇਹਦਾ ਬਲੈਕ ਆ, ਪੂੰਛ ਥੋੜੀ ਜਿਹੀ ਜ਼ਰੂਰ ਵਾਈਟ ਆ।
ਪਰ ਖੁੱਲੇ ਕੱਦ ਕਾਠ ਚ ਆ। ਕਿਵੇਂ ਬਾਈ, ਇਹਦਾ ਸੀਮਨ ਤਾਂ ਨਹੀਂ ਕਰਾਇਆ ਸੀ ਆਪਾਂ ਕੋਈ?
ਨਹੀਂ, ਸੀਮਨ ਨਹੀਂ, ਡਾਇਰੈਕਟ ਕ੍ਰਾਸਿੰਗ ਕਰਾਉਣੇ।
ਅੱਛਾ, ਡਾਇਰੈਕਟ ਕ੍ਰੋਸਿੰਗ ਤੇ ਛੱਡਦੇ ਰਹੇ ਹਾਂ। 4.5 ਸਾਲ ਦੀ ਇਹਦੀ ਉਮਰ ਆ। ਬੱਚੇ ਪਿੰਡ 'ਚ ਜੇ ਗੱਲ ਕਰਨਾ ਕਿੰਨੇ ਕੁ ਆ ਗਏ ਹੋਣੇ?
ਹਾਂ, ਬੱਚੇ ਬਹੁਤ ਆ ਗਏ ਬਈ ਪਿੰਡ 'ਚ, 2 ਸਾਲ ਹੋ ਗਏ ਮੈਨੂੰ ਛੱਡਦੇ ਨੂੰ।
ਅੱਛਾ, 2 ਸਾਲ ਹੋਏ ਨੇ ਹੁਣੀ ਛੱਡਦੇ ਨੂੰ।
ਹਾਂ, ਵੱਡਾ ਵੱਡਾ ਕਰਕੇ ਛੱਡਣ ਲੱਗਿਆ ਸੀ ਮੈਂ।
ਅੱਛਾ, ਠੀਕ ਆ ਗੱਲ। ਇਹਦੀ ਮਾਦਰ ਦੀ ਜੇ ਆਪਾਂ ਗੱਲ ਕਰ ਲਈਏ ਰਿਕਾਰਡ ਦੀ, ਕਿੰਨਾ ਕੁ ਦੁੱਧ ਆ ਉਹਦੇ ਥੱਲੇ?
20 ਪਲੱਸ ਆ ਬਈ ਯਾਰ।
20 ਪਲੱਸ। ਕਹਿਣ ਵਾਲਾ 20 ਪਲੱਸ ਤਾਂ ਨਹੀਂ?
ਹਾਂ, ਨਾ ਨਾ, ਆਪਾਂ ਚਵਾਈ ਵੀ ਕਰਾਵਾਂਗੇ।
ਅੱਛਾ, ਹਾਜ਼ਰ 20 ਪਲੱਸ।
ਹਾਂ ਹਾਂ, ਆਪਣੇ ਪਿੰਡ ਖੜੀ ਆ ਮੈਂ ਉਹ, ਤੇ ਆਪਾਂ ਵਿੱਚ ਉਹਦੀ ਵੀਡੀਓ ਵੀ ਪਵਾ ਦਿਆਂਗੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਤੇ ਆਪਾਂ DNA ਵੀ ਕਰਾ ਦਿਆਂਗੇ, ਜੇ ਕਈ ਵਾਰੀ ਆਪਾਂ ਨੂੰ ਕੋਈ ਨੂੰ ਆਏ ਹੋਊ, ਆਪਾਂ ਝੋਟਾ ਫ੍ਰੀ ਛੱਡ ਦਿਆਂਗੇ ਯਾਰ।
ਹਾਂਜੀ। ਅੱਛਾ, ਝੋਟਾ ਫ੍ਰੀ ਛੱਡ ਦਾਂਗੇ DNA ਕਰਾ ਕੇ ਵੀ ਯਾਰ ਕੋਈ ਵੀ ਗਲਤ ਜਾਣਕਾਰੀ ਨਹੀਂ ਇਹ ਚ ਆਪਾਂ ਕਹਿ ਦਈਏ ਵੀ ਆਪਾਂ ਨੇ ਕਿਸੇ 8-10 ਕਿਲੋ ਵਾਲੀ ਮੱਝ ਦਾ ਲੈ ਕੇ ਨਹੀਂ ਪਾਲਿਆ, ਇਹ ਜੈਨੂਅਨ ਉਸੇ ਮੈਂਹ ਦਾ ਜਿਹੜੀ ਦੀ ਆਪਾਂ ਗੱਲ ਕਰਦੇ ਹਾਂ।
ਹਾਂ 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 ਹਾਂ,
ਲੈ ਇੱਕ ਵਾਰੀ ਤੋਰ ਕੇ ਦਿਖਾ ਦਿਆਂ ਇਹਨੂੰ। ਲੈ ਬਾਕੀ ਸੱਜਣੋ ਤੁਰਦੇ ਦੀ ਕਰ ਲਿਓ ਜੱਜਮੈਂਟ, ਤੇ ਬਾਕੀ ਯਾਰ ਕੱਦ ਕਾਠ ਦੀ ਗੱਲ ਕਰ ਲੈਣਾ, ਕੱਦ ਕਾਠ ਤਾਂ ਇਹਦਾ ਬਾ ਕਮਾਲ ਆ ਤੇ ਲੰਬਾਈ ਲੰਬੂਈ ਵੀ ਬਹੁਤ ਆ, ਕਿਉਂਕਿ ਐਡੇ ਐਡੇ ਝੋਟੇ ਅਕਸਰ ਆਪਾਂ ਪਸ਼ੂ ਮੇਲਿਆਂ 'ਚ ਦੇਖਦੇ ਆਉਣੇ ਆ ਵੀ ਹਰੇਕ ਘਰ 'ਚ ਗੱਲ ਕਰ ਲਾਂ ਜੇ ਆਮ ਬੰਦੇ ਨੂੰ ਯਾਰ ਐਡਾ ਜਾਨਵਰ ਤਿਆਰ ਕਰਨਾ ਮੁਸ਼ਕਲ ਦੀ ਗੱਲ ਹੋ ਜਾਂਦੀ ਆ। ਕਿਉਂਕਿ ਜੇ ਗੱਲ ਕਰ ਲਾਂ ਮੈਂ, ਇੱਕ ਸਾਨ ਕਹਿੰਦੇ ਹੁੰਦੇ ਨੇ, ਇੱਕ ਕਹਿੰਦੇ ਹੁੰਦੇ ਨੇ ਭਲਵਾਨ, ਵੀ ਇਹ ਦੋਨੇ ਪਾਲਣੇ ਸਭ ਤੋਂ ਵੱਧ ਔਖੇ ਹੁੰਦੇ ਨੇ। ਬਾ ਘੁਮਾ ਲਿਓ ਜੀ, ਘੁਮਾ ਲਿਓ, ਘੁਮਾ ਲਿਓ ਇੱਥੇ ਤਰਸ ਦਿਖਾ ਦੀ ਬਾਈ, ਹਰੇਕ ਪੱਖ ਤੋਂ ਪਛਾਣ ਹੋ ਕੇ ਨਾ ਇਹਦੀ ਲੰਬਾਈ ਲੰਬੂਈ ਵੀ ਦਿਖਾ ਦੀ। ਤੇ ਬਾਕੀ ਉਹੀ ਗੱਲ ਆ ਯਾਰ, ਕੈਮਰੇ 'ਚ ਆਉਂਦਾ ਵੀ ਮਸਾਂ, ਬੰਦਾ ਵੀ ਸਾਡਾ ਨਾ ਪਛਾਣ ਹੋ ਹੋ ਕੇ ਦਿਖਾਉਂਦਾ ਯਾਰ, ਕਿਉਂਕਿ ਇਹਦੀ ਕੱਦ ਕਾਠੀ ਤੇ ਲੰਬਾਈ ਲੰਬੂਈ ਬਹੁਤ ਜ਼ਿਆਦਾ ਆ। ਜੇ ਮੈਂ ਗੱਲ ਕਰ ਲਾਂ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਬਾਈ ਨਾਲ ਤੁਰਿਆ ਜਾਂਦਾ ਉਹਦੇ ਤੋਂ ਵੀ ਲਾ ਲਓਗੇ, ਕੈਮਰੇ 'ਚ ਤੁਹਾਨੂੰ ਇਹ ਚੀਜ਼ 19 ਲੱਗ ਸਕਦੀ ਆ, ਪਰ ਯਾਰ ਜਦੋਂ ਘਰੇ ਆਓਗੇ ਉਦੋਂ 19 ਨਹੀਂ ਲੱਗਣਾ ਇਹ ਤੁਹਾਨੂੰ, ਜਿਹੜਾ ਮੈਂ ਦਿਖਾਊਂਗਾ ਕੈਮਰੇ ਦੇ ਮਾਧਿਅਮ ਰਾਹੀਂ ਤੁਹਾਨੂੰ ਨੇੜੇ ਆ ਕੇ 21 ਲੱਗੂਗਾ, ਮਾੜਾ ਮੋਟਾ ਵੱਡਾ ਹੀ ਲੱਗੂ, ਕਿਉਂਕਿ ਕੈਮਰੇ ਦੇ ਵਿੱਚ ਵੀ ਇਹ ਮਸਾਂ ਕੈਦ ਹੋ ਰਿਹਾ। ਜੇ ਮੈਂ ਗੱਲ ਕਰ ਲਾਂ ਇਹਦੀ ਲੰਬਾਈ ਲੰਬੂਈ ਦੀ, ਤੇ ਰੇਟ ਰੂਟ ਇਹਦਾ ਕਿਵੇਂ ਕਰਾਂਗੇ ਆਪਾਂ?
ਸਹੀ ਗੱਲ ਆ। ਰੇਟ ਇਹਦਾ ਆਪਾਂ ਫੋਨ ਤੇ ਹੀ ਕਰਾਂਗੇ ਬਈ।
ਅੱਛਾ, ਫੋਨ ਤੇ ਹੀ ਕਰ ਲਾਂਗੇ।
ਹਾਂ, ਨਹੀਂ ਨਹੀਂ, ਹਿਸਾਬ ਨਹੀਂ ਕਰਾਂਗੇ ਬਈ ਯਾਰ।
ਬਾਹਲਾ ਤਾਂ ਨਹੀਂ ਪੱਥਰ ਧਰਦੇ ਵੱਡਾ ਹੈ? ਅੱਛਾ, ਬਾਹਲੇ ਲੱਖਾਂ ਦੀ ਗੱਲ ਨਹੀਂ ਕਰਦੇ, ਥੋੜਿਆਂ ਜਿਹਾ ਨਾਲ ਸਾਰ ਲਾਂਗੇ, ਥੋੜਿਆਂ ਨਾਲ।
ਹਾਂ, ਬਾਹਲੇ ਵਾਲੀ ਨਹੀਂ ਕਰਦੇ, ਥੋੜੇ ਵਾਲੇ। ਹਾਂ ਹਾਂ,
ਲੈ ਬਾਈ ਕਹਿੰਦਾ ਯਾਰ ਥੋੜਿਆਂ ਨਾਲ ਸਾਰ ਲਾਂਗੇ, ਬਾਹਲੇ ਵੱਡੇ ਲੱਖਾਂ ਵਾਲੀ ਗੱਲਬਾਤ ਨਹੀਂ ਹੈਗੀ। ਇਹ ਚ ਕਿਤੇ ਡਰਦੇ ਤੁਸੀਂ ਬਾਈ ਨੂੰ ਨਾ ਹੀ ਫੋਨ ਲਾਓ ਵੀ ਕੋਈ ਬਾਈ 5 ਲੱਖ ਜਾਂ 10 ਲੱਖ ਉੱਥੋਂ ਮੰਗ ਲੂਗਾ।
ਨਹੀਂ ਨਹੀਂ, ਇੰਨੇ ਨਹੀਂ ਮੰਗਦੇ ਬਈ, ਹਿਸਾਬ ਨਹੀਂ ਮੰਗਾਂਗੇ। ਇੱਕ ਇਹ ਆਪਾਂ ਹਰਿਆਣੇ ਚੋਂ ਆਇਆ ਬਾਈ, ਮੈਂ ਆਈ ਸੀਗੀ ਤੇ ਸੰਗਾ ਪਿੰਡ, ਹਾਂ, ਖਲੀ ਵਾਲੇ ਬੰਦੇ ਕੋਲੋਂ ਆਈ ਸੀ ਮੈਂ ਉਹਦੇ।
ਠੀਕ ਆ ਗੱਲ। ਹਾਂਜੀ, ਤੂਰ ਫਾਰਮ ਵਾਲਿਆਂ ਕੋਲੋਂ।
ਹਾਂ, ਉਹਦੇ ਮਗਰ ਆਇਆ ਸੀ ਕੱਟਾ ਇਹ।
ਅੱਛਾ, ਉਹ ਮੈਂ ਇਹਦੇ ਮਗਰ ਆਇਆ, ਕਿਸੇ ਚੰਗੇ ਸੀਮਨ ਦਾ ਹੀ ਹੋਊਗਾ ਇਹ ਵੀ, ਕਿਉਂਕਿ
ਹਾਂ, ਇਹਦੇ ਯਾਨੀ ਕਿ ਬਾਪ ਦਾ ਨਹੀਂ ਆਪਾਂ ਨੂੰ ਪਤਾ, ਤੇ ਯਾਨੀ ਕਿ ਮੈਂ ਦਾ ਰਿਕਾਰਡ ਆਪਣੇ ਕੋਲ ਹੈਗਾ, ਪਿੰਡ ਹੈਗੇ।
ਨਹੀਂ ਵਧੀਆ ਚੰਗੇ ਸੀਮਨ ਦਾ ਹੀ ਹੋਊਗਾ, ਕਿਉਂਕਿ ਜੇ ਆਪਾਂ ਗੱਲ ਕਰ ਲਈਏ ਬਾਈ ਯਾਰ ਕਿਸੇ ਆਮ ਡੁਪਲੀਕੇਟ ਸੀਮਨ ਦਾ, ਕਿਉਂਕਿ ਐਡਾ ਕੱਦ ਕਾਠ ਐਡੀ ਚੰਗੀ ਚੀਜ਼ ਯਾਰ ਕਿਸੇ ਆਮ ਇਨਸਾਨ ਦੀ ਤਿਆਰ ਵੀ ਨਹੀਂ ਹੁੰਦੀ ਬਾਈ, ਚੰਗੇ ਸੀਮਨ ਦੀ ਚੀਜ਼ ਤਿਆਰ ਹੁੰਦੀ ਆ।
ਹਾਂ, ਨਹੀਂ ਹੁੰਦੀ ਬਈ। ਹੂੰ,
ਤੇ ਇਹਦੀ ਝੋਟੀ ਕਿਹੜੀ ਆ ਆਪਣੇ ਕੋਲ?
ਆਹ ਖੜੀ ਹੈ ਬਈ ਨਾਲ।
ਲੈ ਤਰਸ ਦੂਰੋਂ ਮਾਰਦੀ ਕੈਮਰਾ, ਥੋੜਾ ਜਿਹਾ ਡਰਦੀ ਆ। ਆ ਇਹਦੀ ਕੱਟੀ ਆ ਸੱਜਣੋ, ਇਹਦੀ ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗਾਂ ਸੁੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ। ਬੱਚੇ ਬਿਲਕੁਲ ਯਾਰ ਆਪਦੀ ਕਾਪੀ ਬਣਾਉਂਦਾ ਬਾਈ, ਡਿੱਟੋ ਕਾਪੀ। ਕਿਉਂਕਿ ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ 2.5 ਸਾਲਾਂ ਦੀ ਹੈ, 3 ਮਹੀਨੇ।
ਤੁਰਨਾ ਤਾਂ ਨਹੀਂ ਇਹਨੇ, ਡਰਦੀ ਆ ਹਨਾ।
ਬਾਹਲਾ ਡਰਦੀ ਹੈ ਬਈ ਯਾਰ।
ਹਾਂ, ਇਹ ਹੈਗੀ ਆ 2.5 ਕੁ ਸਾਲਾਂ ਦੀ, ਮੇਰਾ ਖਿਆਲ ਆ ਦੋ ਦੰਦ ਹੋ ਗਈ ਹੁਣ, ਇੱਕ ਖੀਰੀ ਆ,
ਇਹ ਦੋ ਦੰਦ ਸਿੱਟੇ ਆ ਨੇ ਹਜੇ।
ਸਿੱਟੇ ਸਿੱਟੇ ਆ। ਗੱਭਣ ਕਿੰਨੇ ਟਾਈਮ ਦੀ ਆ ਹੁਣ?
ਹਾਂ, ਇਹ 3 ਮਹੀਨੇ ਦੀ ਗੱਭਣ।
3 ਮਹੀਨਿਆਂ ਦੀ ਗੱਭਣ ਆ, ਦੋ ਦੰਦ ਮੇਰਾ ਖਿਆਲ ਆ ਪੂਰੇ ਕਰਦੇ ਕਰਦੇ ਇਹਨੇ ਸੂ ਪੈਣਾ।
ਹਾਂ,
ਹੋਰ ਕਿੰਨੀਆਂ ਕੁ ਝੋਟੀਆਂ ਆਈਆਂ ਨੇ ਆਪਣੇ ਪਿੰਡ 'ਚ?
ਝੋਟੀਆਂ ਬਹੁਤ ਆ ਬਾਈ ਆਪਣੇ ਪਿੰਡ 'ਚ, ਆਪਣੇ ਪਿੰਡ ਵੀ ਆ, ਹੋਰ ਪਿੰਡਾਂ 'ਚ ਵੀ ਆ, ਨਾਲ ਦੇ ਪਿੰਡਾਂ 'ਚ।
ਅੱਛਾ, ਨਾਲ ਦੇ ਪਿੰਡਾਂ ਦੇ ਵਿੱਚ ਵੀ ਇਹਦਾ ਚੱਲਦਾ ਸਿੱਕਾ, ਜੇ ਗੱਲ ਕਰ ਲਈ ਆਪਾਂ ਇਸ ਏਰੀਏ 'ਚ।
ਹਾਂ, ਯਾਨੀ ਕਿ ਆਪਣੇ ਪੰਜ ਚਾਰ ਪਿੰਡਾਂ ਦੇ ਵਿੱਚ ਹੈਗੇ ਆ ਬੱਚੇ ਇਹਦੇ।
ਅੱਛਾ, ਚਾਰ ਪੰਜ ਪਿੰਡਾਂ 'ਚ ਨੇੜੇ ਤੇੜੇ। ਦੁੱਧ ਤੇ ਤਾਂ ਨਹੀਂ ਆਈ ਕੋਈ ਹਜੇ?
ਨਹੀਂ, ਦੁੱਧ ਤੇ ਨਹੀਂ ਆਈ।
ਅੱਛਾ, ਹਲੇ 2 ਸਾਲ ਹੀ ਹੋਏ ਨੇ, 2 2.5 ਸਾਲ।
2 ਸਾਲ, ਹਾਂ, ਵੱਡਾ ਕਰਕੇ ਛੱਡਣ ਲੱਗਿਆ ਸੀ ਮੈਂ ਤਾਂ ਯਾਰ, ਸ਼ੌਂਕ ਨਹੀਂ ਪਾਲਿਆ ਸੀ ਬਈ ਇਹ।
ਹਾਂ, 2.5। ਅੱਛਾ, ਆਹ ਪਹਿਲੀ ਵਾਰੀ ਫਿਰ ਤੂੰ ਛੋਟੀ ਉਮਰ 'ਚ ਆਪਣੇ ਘਰੇ ਛੱਡ ਕੇ ਆ ਕੱਟੀ ਆਈ ਹੋਣੀ।
ਹਾਂ, ਆਹੀ ਬਣਾਈ ਸੀਗੀ, ਹਾਂ।
ਅੱਛਾ, ਇੱਕ ਵਾਰੀ ਯਾਰ ਫੇਰ ਤੋਰ ਕੇ ਖੋਲ ਕੇ ਦਿਖਾ ਦੇ ਬਈ, ਲੰਬਾ ਤੋਰ ਦੀ ਥੋੜਾ ਜਿਹਾ। ਇੱਕ ਵਾਰੀ ਸੱਜਣੋ ਆਪਾਂ ਤੁਹਾਨੂੰ ਨਾ ਤੋਰ ਕੇ ਹੋਰ ਦਿਖਾ ਦਾਂਦੇ ਆ, ਕਿਉਂਕਿ ਯਾਰ ਕਿਸੇ ਪੱਖ ਤੋਂ ਚੀਜ਼ ਰਹਿ ਨਾ ਜਾਵੇ। ਜਦੋਂ ਇੰਨੀ ਦੂਰ ਨਾ 100 150 ਕਿਲੋਮੀਟਰ ਮੈਂ ਬਾਈ ਕੋਲੇ ਦਿਖਾਉਣ ਪਹੁੰਚਿਆ, ਤੁਹਾਨੂੰ ਮੈਂ ਹਰੇਕ ਪੱਖ ਤੋਂ ਦਿਖਾ ਦੂੰਗਾ। ਤੇ ਇੱਥੇ ਤੋਂ ਨਾ ਜੇ ਗੱਲ ਕਰ ਲਾਂ ਮੈਂ, ਤੁਸੀਂ ਇਹਦੀ ਲੰਬਾਈ ਲੰਬੂਈ ਦੇਖ ਸਕਦੇ ਹੋ, ਕੈਮਰੇ 'ਚ ਪੂਰਾ ਪੂਰਾ ਹੀ ਆਉਂਦਾ ਬਾਈ। ਚਲਾ ਦਿਓ ਜੀ, ਚਲਾ ਦਿਓ ਇਹਨੂੰ। ਤੇ ਉਮਰ ਬਾਈ ਨੇ ਤੁਹਾਨੂੰ ਇਹਦੀ ਦੱਸਤੀ, ਤੇ ਰੇਟ ਵੀ ਬਾਈ ਕਹਿੰਦਾ ਯਾਰ ਕੋਈ ਬਾਹਲਾ ਜ਼ਿਆਦਾ ਪੱਥਰ ਨਹੀਂ ਆਪਾਂ ਧਰਦੇ, ਜੈਨੂਅਨ ਰੇਟ 'ਚ ਹੀ ਦੇ ਦਾਂਗੇ। ਤੇ ਮੇਨ ਗੱਲ ਆ ਨਾ, ਜਿਹੜੀ ਰਿਕਾਰਡ ਵਾਲਾ ਝੋਟਾ, ਇਹਦੀ ਮਾਦਰ ਦੀ ਜਿਹੜੀ ਚਵਾਈ ਆ ਉਹ ਬਾਈ ਕਹਿੰਦਾ ਆਉਣੀ ਆ ਛੇਤੀ, ਉਹਦੀ ਚਵਾਈ ਹੋਊਗੀ, ਤੇ ਉਹਦੀ ਵੀਡੀਓ ਕਲਿੱਪ ਵੀ ਆਪਾਂ ਕੋਸ਼ਿਸ਼ ਕਰਾਂਗੇ ਬਾਈ ਤੋਂ ਲੈ ਕੇ ਨਾਲ ਲਾ ਦਈਏ। ਮੋੜ ਲਓ ਜੀ ਇਹਨੂੰ। ਤੇ ਜਿਹੜੀ ਮੇਨ ਗੱਲ ਆ ਯਾਰ, ਬੁੱਲ ਐਡੇ ਵੱਡੇ ਕੱਦ ਕਾਠ ਵਾਲਾ ਬੁੱਲ, ਇੰਨਾ ਠੰਡਾ ਸੀਲ, ਟਾਮਾ ਟਾਮਾ ਹੁੰਦਾ, ਕਿਉਂਕਿ ਜਾਨ ਦੇ ਹਿਸਾਬ ਨਾਲ ਯਾਰ ਖਿੱਚ ਕਰਨ ਲੱਗ ਜਾਂਦਾ, ਆਰਾਮ ਨਾਲ ਤੁਰਿਆ ਜਾਂਦਾ ਬਾਈ ਨਾਲ, ਕੋਈ ਇਹਨੂੰ ਦਿੱਕਤ ਨਹੀਂ, ਕੋਈ ਸਮੱਸਿਆ ਨਹੀਂ। ਜਿਵੇਂ ਚਾਰ ਪੰਜ ਬੰਦੇ ਦੇ ਅਸੀਂ ਆਲੇ ਦੁਆਲੇ ਖੜੇ ਆ। ਬੰਨ ਲਓ ਬਾਈ, ਤੇ ਨੰਬਰ ਬੋਲ ਦਿਓ ਬਾਈ ਆਪਣਾ, ਨੰਬਰ ਬੋਲ ਦਿਓ ਜੀ ਆਪਣਾ ਕਿੰਨਾ?
ਨੰਬਰ ਹੈਗਾ ਬਈ 97792 15317।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ।
97792 15317।
ਲੈ ਸੱਜਣੋ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਬੁੱਲ ਬਾਰੇ ਗੱਲਬਾਤ ਕਰ ਸਕਦੇ ਹੋ, ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।